ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮੁੱਖ Spokesman ਕੀਤਾ ਨਿਯੁਕਤ। ਕੁਲਦੀਪ ਸਿੰਘ ਧਾਲੀਵਾਲ ਸ੍ਰੀ ਦਰਬਾਰ ਸਾਹਿਬ ਹੋਏ ਨਤਮਸਤਕ, ਮੀਡੀਆ ਨਾਲ ਕੀਤੀ ਗੱਲਬਾਤ। ਸੁਣਾਉਂਦੇ ਹਾਂ ਤੁਹਾਨੂੰ Spokesman ਨਿਯੁਕਤ ਹੋਣ ਤੋਂ ਬਾਅਦ ਕੀ ਕੁਝ ਕਿਹਾ ਕੁਲਦੀਪ ਸਿੰਘ ਧਾਲੀਵਾਲ ਨੇ।
ਤੱਕ ਪਹੁੰਚਾਉਣਾ ਜਿਹੜਾ, ਮੀਡੀਏ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਜਿਹੜਾ, ਉਹ ਇੱਕ ਅਹਿਮ ਜ਼ਿੰਮੇਵਾਰੀ ਹੈ। ਔਰ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂਗੇ।
ਧਾਲੀਵਾਲ ਸਾਹਿਬ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਇਹ ਜਿਹੜਾ ਆਪ ਦਾ ਪੰਜਾਬ ਦਾ ਮੁੱਖ ਬੁਲਾਰਾ ਹੋਣਾ, ਜਿੱਥੇ ਵੀ ਇਲੈਕਸ਼ਨ ਹੋਣੀ ਆ, ਹਰ ਥਾਂ ਤੇ ਜਾ ਕੇ ਅ, ਜਿਹੜਾ ਪਾਰਟੀ ਦਾ ਨ- ਨੁਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ, ਤੇ ਕਿਵੇਂ ਕਿੰਨਾ ਕੁ ਚੈਲੰਜ ਸਮਝਦੇ ਹੋ ਕੈਬਨਿਟ ਮੰਤਰੀ ਦੇ ਨਾਲੋਂ ਇਸ ਚੀਜ਼ ਨੂੰ, ਇਸ ਅਹੁਦੇ ਨੂੰ?
ਨਹੀਂ, ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ, ਮੈਂ ਹਮੇਸ਼ਾ ਹੀ ਸਮਝਦਾ ਨਾ ਕਿ ਇੱਕ ਵੱਡਾ ਚੈਲੰਜ ਹੈ।
ਜੀ
ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ, ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ, ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਨਿਭਾਈਆਂ।
ਜੀ ਜੀ
ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ, ਕਿਉਂਕਿ ਸਤਾਈ ਅੱਗੇ ਆ ਗਈ, ਇਲੈਕਸ਼ਨ ਆ ਗਈ, ਅਗਲਾ ਜਿਹੜਾ ਸਾਲ ਹੈ ਛੱਬੀ ਦਾ, ਉਹ ਮਤਲਬ ਜਿਹੜਾ ਚੋਣ ਅਖਾੜੇ ਜਿਹੜੇ ਭਖ ਜਾਣਗੇ ਪੰਜਾਬ 'ਚ।
ਜੀ ਜੀ
ਇਸ ਕਰਕੇ ਉਹਦੇ 'ਚ ਹੋਰ ਵੀ ਜ਼ਿੰਮੇਵਾਰੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ, ਜਿਹੜੀਆਂ ਵਿਕਾਸ ਪੱਖੀ ਨੀਤੀਆਂ, ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ, ਉਹ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੋਊਗੀ।
ਜੀ ਜੀ
ਉਹ ਕਰਾਂਗੇ ਆਪਾਂ ਬਹੁਤ, ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ।
ਜੀ
ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਹੈ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ, ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਚ ਜਿਹੜਾ ਜਾਣੂ ਕਰਾਈਏ।
ਜੀ। ਧਾਲੀਵਾਲ ਸਾਹਿਬ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ, ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜਿਹੜੀ ਆ ਉੱਥੇ ਦਰਜ ਕੀਤੀ ਹੈ।
ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ, ਹੁਣੇ ਪ੍ਰਸ਼ਾਦ ਵੀ ਕਰਾਵਾਂਗੇ।
ਜੀ
ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸਮਝਣੇ ਚਾਹੀਦੇ।
ਜੀ
ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਨੇ ਕਰੀਬ ਪੌਣੇ ਚਾਰ ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ,
ਜੀ ਜੀ
ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ।
ਜੀ ਧਾਲੀਵਾਲ ਸਾਹਿਬ, ਹਾਂਜੀ ਜੀ
ਜਿਹੜਾ ਉਹਦਾ ਦੂਜਾ ਪੱਖ ਹੈ, ਜਿਹੜੀ ਗੱਲ ਅਸੀਂ ਪਿਛਲੇ ਸੱਤ ਅੱਠ ਸਾਲਾਂ ਤੋਂ ਕਹਿ ਰਹੇ, ਜਿਹੜੀ ਗੱਲ ਸਾਰਾ ਪੰਜਾਬ ਕਹਿ ਰਿਹਾ ਕਿ ਜਿਹੜਾ ਪੰਜਾਬ 'ਚ ਗੈਂਗਸਟਰ ਤੇ ਪੰਜਾਬ 'ਚ ਜਿਹੜੇ ਨਸ਼ੇ ਆਏ, ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਆਏ, ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਅਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਅਕਾਲੀ ਦਲ ਵੱਲੋਂ, ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ, ਪੰਜਾਬ ਦੇ ਮਾਝੇ ਦੇ ਬੱਚੇ ਬੱਚੇ ਨੂੰ ਪਤਾ।
ਜੀ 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 ਜੀ।
ਸੋ ਇਹ ਗੱਲ ਸਪਸ਼ਟ ਹੋ ਗਈ ਕਿ ਅਕਾਲੀ ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਆਏ, ਅਕਾਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ। ਇਹ ਗੱਲ ਬਿਲਕੁਲ ਸਪਸ਼ਟ ਹੋ ਗਈ, ਹੁਣ ਉਹ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ।
ਜੀ
ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ। ਸੋ ਬਹੁਤ ਵੱਡੀ ਜਿੱਤ ਹੋਈ ਹੈ, ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ, ਧੰਨਵਾਦ ਹੈ। ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ, ਮਤਲਬ ਉਨੀ ਪਕੜ ਨਹੀਂ ਗਈ।
ਜੀ ਜੀ
ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ, ਉਦੋਂ ਅਸੀਂ ਬਾਈ ਦੇ ਵਿੱਚ ਜਿਹੜੀਆਂ ਸੋਲਾਂ ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ, ਐਰਕਾ ਅਸੀਂ ਵੀਹ ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਚੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ।
ਜੀ ਜੀ
ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ। ਮਾਝੇ ਦੇ ਜਿਹੜੇ ਮਸਲੇ ਆ, ਬਾਰਡਰ ਦੇ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਨੂੰ ਕੇਂਦਰ ਸਰਕਾਰ ਕੇਂਦਰ ਸਰਕਾਰ ਤੱਕ ਖੜਨਾ, ਆਪਣੀ ਸਰਕਾਰ ਕੋ ਹੱਲ ਕਰਾਉਣਾ, ਉਹ ਇੱਕ ਕੰਮ ਅਸੀਂ ਆਹ ਸਾਲ ਜਿਹੜਾ ਉਹ ਕਰਾਂਗੇ।
ਜੀ
ਸੋ ਸਤਾਈ ਦੇ ਵਿੱਚ ਜਿੱਥੇ ਪੰਜਾਬ 'ਚ ਪਾਰਟੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ, ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਵੱਡੀ ਵਾਪਸੀ ਦੇਣਗੇ।
ਜੀ
ਤੁਸੀਂ ਸਤਾਈ ਦੀ ਗੱਲ ਕੀਤੀ ਹੈ, ਕੱਲ ਬੀਤੇ ਦਿਨੀ ਰਾਜਾ ਵੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ ਸਤਾਈ ਨੂੰ ਲੈ ਕੇ।
ਤਰੀ
ਰਾਜਾ ਵੜਿੰਗ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ। ਰਾਜਾ ਵੜਿੰਗ ਜੀ ਨੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ, ਮੈਨੂੰ ਲੱਗਦਾ ਕਿ ਸਤਾਈ ਆਉਂਦਿਆਂ ਆਉਂਦਿਆਂ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ।
ਜੀ
ਵੈਸੇ ਤੇ ਖਤਮ ਹੀ ਹੋ ਗਈ, ਚੌਥੇ ਨੰਬਰ ਤੇ ਚਲੇ ਗਏ।
ਜੀ
ਉਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਲੋਕਾਂ ਦੇ ਹਾਣ ਦੀ ਲੀਡਰਸ਼ਿਪ ਨਹੀਂ, ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ।
ਜੀ
ਰਾਜੇ ਵੜਿੰਗ ਉਹਨਾਂ ਦੇ ਬੇਤੁਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਵਾ ਗਵਾ ਬੋਲਣਾ ਜਿਹੜਾ, ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਆ, ਚੌਥੇ ਨੰਬਰ ਤੇ ਗਈ ਆ।
ਬਿਲਕੁਲ।
ਇਸ ਕਰਕੇ ਰਾਜੇ ਵੜਿੰਗ ਹੋਣਾ ਬਾਰੇ ਤੋਂ ਮੇਰਾ ਖਿਆਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਉਹਨਾਂ ਦਾ ਕੰਮ ਤੇ ਨਿਬੜ ਗਿਆ, ਨਾਲ ਹੀ ਕਾਂਗਰਸ ਦਾ ਨਿਬੜ ਗਿਆ, ਨਾਲ ਹੀ ਉਹਨਾਂ ਦਾ ਨਿਬੜ ਗਿਆ। ਸਤਾਈ ਚ ਮਾਝੇ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ, ਤੁਸੀਂ ਦੇਖੋ।
ਧਾਲੀਵਾਲ ਸਾਹਿਬ, ਇੱਕ ਸਵਾਲ ਲਾਸਟ ਹੋ ਰਿਹਾ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇੱਥੇ ਜ਼ਿਆਦਾ ਹੈ, ਸ਼੍ਰੋਮਣੀ ਅਕਾਲੀ ਦਲ ਸੀ, ਮਨਦੀਪ ਸਿੰਘ ਖਾਲਸਾ ਸੀ, ਫਿਰ ਵੀ ਆਮ ਆਦਮੀ ਪਾਰਟੀ ਬਾਰਾਂ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈਆਂ, ਵਿਕਾਸ ਨੂੰ ਪਹਿਲ ਦਿੱਤੀ।
ਜੀ
ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ, ਜਾਤਾਂ ਪਾਤਾਂ ਦੀ ਹੁਣ ਤੱਕ, ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤੀ।
ਜੀ
ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ, ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ।
ਜੀ ਜੀ।
ਇਹ ਜਿਹੜੀਆਂ ਗੱਲਾਂ ਕਰਦੇ ਤੇ ਨਾ ਪੁਰਾਣੀਆਂ ਵੀ ਆਹ ਹੋ ਗਿਆ ਜੀ, ਪੰਥ ਨੂੰ ਫਲਾਣ ਹੋ ਗਿਆ ਜੀ, ਪੰਥ ਨੂੰ ਖਤਰਾ ਹੋ ਗਿਆ ਜੀ, ਉਹ ਸਭ ਚੀਜ਼ਾਂ ਐਵੇਂ ਆ। ਔਰ ਲੋਕ ਸਮਝਦੇ ਆ ਕਿ ਯਾਰ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਹੈ ਪੰਜਾਬ ਦੇ ਵਿੱਚ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ, ਜਿਹਦੇ ਤੁਹਾਨੂੰ ਆਪਣੇ ਆਪ ਸਤਾਈ 'ਚ ਪਤਾ ਲੱਗ ਜੂਗਾ ਕਿ ਕੀ ਕੀ ਮਤਲਬ ਸਥਿਤੀ ਜਿਹੜੀ ਬਣਦੀ ਔਰ ਕਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਤਾਈ ਦੇ ਵਿੱਚ ਬਣੂਗੀ।
ਧਾਲੀਵਾਲ ਸਾਹਿਬ, ਅਕਾਲੀ ਦਲ ਕਹਿੰਦਾ ਵਾ ਕਿ ਅਸੀਂ ਇਸ ਵਾਰ ਦੋ ਦੂਜੇ ਨੰਬਰ ਤੇ ਆਏ ਆ ਤੇ ਸਤਾਈ ਚ ਪਹਿਲੇ ਨੰਬਰ ਤੇ ਆਵਾਂਗੇ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਕਿ
ਸਰ, ਜਿਹੜਾ ਦੂਜੇ ਨੰਬਰ ਤੇ ਆਏ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ, ਉਹ ਮੈਂ ਤੁਹਾਨੂੰ ਕਹਿਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆਇਆ? ਅਕਾਲੀ ਦਲ ਲੈ ਕੇ ਆ। ਨਸ਼ੇ ਕੌਣ ਲੈ ਕੇ ਆ ਪੰਜਾਬ 'ਚ? ਅਕਾਲੀ ਦਲ ਲੈ ਕੇ ਆ। ਔਰ ਇਸ ਇਲੈਕਸ਼ਨ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਅਕਾਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਛ ਹੈ ਤੇ ਕਰਦਾ ਕੁਝ ਹੋਰ ਹੈ। ਇਸ ਕਰਕੇ ਅਕਾਲੀ ਦਲ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਉਹ ਬੇਤੁਕਾ। ਉਹ ਕਹਿੰਦੇ ਇੱਥੇ ਪੰਥ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ, ਜਿੱਤ ਗਏ ਕਿ ਨਹੀਂ ਬਾਰਾਂ ਹਜ਼ਾਰ ਤੇ।
ਜੀ ਜੀ।
ਇਸ ਕਰਕੇ ਅਕਾਲੀ ਦਲ ਦੇ ਬਿਆਨਾਂ 'ਚ ਕੋਈ ਦਮਖਮ ਨਹੀਂ, ਨਾ ਕੋਈ ਬਹੁਤਾ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ।